ਅਖਬਾਰਾਂ ਦੇ ਵਿੱਚ ਹਰ ਰੋਜ਼ ਬਰੋਸ਼ਰ ਆਉਂਦੇ ਆ, ਜਿਹਨੂੰ ਅਸੀਂ ਪੈਂਫਲੇਟ ਕਹਿੰਦੇ, ਜਿਹਨੂੰ ਅਸੀਂ ਵਰਕਾ ਕਹਿੰਦੇ, ਮਸ਼ਹੂਰੀ ਵਾਲਾ ਵਰਕਾ। ਉਹਦੇ ਵਿੱਚ ਇਹ ਵੀ ਹੁੰਦਾ ਜੀ ਕਿ ਫਲਾਣੇ ਥਾਂ ਦੇ ਉੱਤੇ ਆਹ ਸੈਂਟਰ ਖੁੱਲ੍ਹ ਗਿਆ, ਫਲਾਣੇ ਥਾਂ ਦੇ ਉੱਤੇ ਡਾਕਟਰ ਕੋਲੋਂ ਦਵਾਈ ਲੈ ਲਓ, ਫਲਾਣੀ ਥਾਂ ਦੇ ਉੱਤੇ ਕੱਪੜੇ ਖਰੀਦ ਲਓ, ਫਲਾਣੀ ਥਾਂ ਦੇ ਉੱਤੇ ਆਹ ਕੁਝ ਹੋ ਗਿਆ। ਪਰ ਇੱਕ ਪੈਂਫਲੇਟ ਨੇ ਮੇਰਾ ਧਿਆਨ ਖਿੱਚਿਆ ਲੰਘੇ ਕੱਲ੍ਹ। ਉਹਦੇ ਵਿੱਚ ਲਿਖਿਆ ਸੀ ਕਿ ਪੰਜਾਬ ਦੇ ਇਸ ਹਿੱਸੇ ਦੇ ਵਿੱਚ, ਚਲੋ ਮੈਂ ਜ਼ਿਕਰ ਨਹੀਂ ਕਰਦਾ, ਮੈਂ ਕਿਹੜਾ ਮਸ਼ਹੂਰੀ ਕਰਨੀ ਉਹਦੀ, ਉਹਦੇ 'ਚ ਲਿਖਿਆ ਸੀ ਕਿ ਫਰੈਂਡਸ਼ਿਪ ਸੈਂਟਰ ਖੁੱਲ੍ਹ ਗਿਆ। ਜੇਕਰ ਤੁਸੀਂ ਆਪਣੀ ਪਸੰਦ ਦੀ, ਆਪਣੀ ਸੋਚ ਦੇ ਮੁਤਾਬਕ ਕੁੜੀ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਤਾਂ ਟੋਲ ਫ੍ਰੀ ਨੰਬਰ ਆਹਾ ਤੇ 550 ਰੁਪਈਆ ਇਹਦੀ ਮੈਂਬਰਸ਼ਿਪ ਫੀਸ ਆ। ਤੁਸੀਂ ਗੱਲਬਾਤ ਕਰੋ, ਤੁਸੀਂ ਉਹਨੂੰ ਮਿਲ ਵੀ ਸਕਦੇ ਹੋ, ਤੁਸੀਂ ਆਪਣੇ ਗਮ, ਤੁਸੀਂ ਆਪਣੇ ਦੁੱਖ, ਤੁਸੀਂ ਆਪਣੀਆਂ ਹਸਰਤਾਂ ਪੂਰੀਆਂ ਕਰ ਸਕਦੇ ਤੇ ਦੁੱਖ ਆਪਦੇ ਭੁੱਲ ਸਕਦੇ ਹੋ। ਪੰਜਾਬ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਪੰਜਾਬੀਆਂ ਨੂੰ ਖਿੱਚਣ ਦੇ ਲਈ ਪੰਜਾਬਣਾਂ ਦਾ ਸਹਾਰਾ ਲਿਆ ਜਾਵੇ ਤੇ ਇਹ ਗੱਲ ਕਹੀ ਜਾਵੇ ਕਿ ਪੈਸੇ ਕਮਾਉਣ ਦੇ ਲਈ ਇਹ ਸਾਰਾ ਕੁਝ ਕਰਨਾ ਜ਼ਰੂਰੀ ਹੋ ਗਿਆ, ਤਾਂ ਮੈਨੂੰ ਦੁੱਖ ਵੀ ਲੱਗਦਾ ਤੇ ਇਸ ਗੱਲ ਦੇ ਉੱਤੇ ਚਿੱਤ ਕਰਦਾ ਵੀ ਲਾਹਨਤ ਵੀ ਪਾਵਾਂ ਉਹਨਾਂ ਲੋਕਾਂ ਤੇ ਜਿਹੜੇ ਇਹਨੂੰ ਬਿਜ਼ਨਸ ਬਣਾਈ ਬੈਠੇ ਆ। ਪਰ ਤੁਸੀਂ ਮਾੜਾ ਕਿਹਨੂੰ ਕਿਹਨੂੰ ਕਹੋਗੇ? ਪੰਜਾਬ ਦੇ ਵਿੱਚ ਕਿਹੜੇ ਬੰਦੇ ਨੂੰ ਮਾੜਾ ਕਹੋਗੇ ਇਸ ਮਾਮਲੇ 'ਚ, ਕਿਹੜੇ ਬੰਦੇ ਨੂੰ ਚੰਗਾ? ਇੰਸਟਾਗ੍ਰਾਮ ਦੇ ਉੱਤੇ ਜਾ ਕੇ ਦੇਖੋ ਪੰਜਾਬਣਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬਣਾਂ ਦੇ ਇਹੋ ਜਿਹੇ ਸੋਸ਼ਲ ਮੀਡੀਆ ਅਕਾਊਂਟ ਬਣੇ, ਇੰਸਟਾਗ੍ਰਾਮ ਅਕਾਊਂਟ ਬਣੇ ਆ, ਜਿਹਦੇ ਵਿੱਚ ਉਹ ਲੁੱਚੀਆਂ ਗੱਲਾਂ ਕਰਦੀਆਂ, ਜਿਹਦੇ ਵਿੱਚ ਉਹ ਅੱਯਾਸ਼ੀ ਦੀਆਂ ਗੱਲਾਂ ਕਰਦੀਆਂ, ਜਿਹਦੇ ਵਿੱਚ ਉਹ ਆਪਣੇ ਅੰਗਾਂ ਦੇ ਬਾਰੇ ਗੱਲਾਂ ਕਰਦੀਆਂ, ਜਿਹਦੇ ਵਿੱਚ ਉਹ ਦੱਸਦੀਆਂ ਕਿ ਮੈਨੂੰ ਕੀ ਪਸੰਦ ਆ, ਰਾਤ ਨੂੰ ਕੀ ਪਸੰਦ ਆ, ਦਿਨੇ ਕੀ ਪਸੰਦ ਆ। ਤੇ ਪੰਜਾਬੀ ਹੀ ਥੱਲੇ ਇਹ ਗੱਲਾਂ ਕਰਦੇ ਆ, ਸਾਨੂੰ ਵੀ ਮਿਲ ਲਾ, ਕਦੇ ਆਪਾਂ ਵੀ ਮਿਲ ਗਏ, ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਯਾਨੀ ਕਿ ਆਵਾ ਊਤਿਆ ਪਿਆ। ਤੁਸੀਂ ਅੱਜ ਦੀ ਤਰੀਕ ਵਿੱਚ ਨਾ ਇਕੱਲੇ ਬੰਦਿਆਂ ਨੂੰ ਮਾੜਾ ਕਹਿ ਸਕਦੇ, ਨਾ ਇਕੱਲੀਆਂ ਔਰਤਾਂ ਨੂੰ। ਹਰ ਬੰਦਾ ਅੱਜ ਕੱਲ੍ਹ ਫੋਲੋਅਰ ਦੀ ਭਾਲ ਦੇ ਵਿੱਚ ਆ। ਵਿਰਲੇ ਟਾਵੇਂ ਜਿਹੜੇ ਚੰਗੇ ਕੰਟੈਂਟ ਦੇ ਨਾਲ ਅੱਗੇ ਵਧਦੇ ਆ, ਪਰ ਅੱਜ ਕੱਲ੍ਹ ਤਨ ਵੇਚਣਾ ਤੇ ਤਨ ਦੀ ਨੁਮਾਇਸ਼ ਕਰਨਾ ਤਾਂ ਫੈਸ਼ਨ ਦਾ ਹਿੱਸਾ ਬਣ ਗਿਆ, ਇਹਨੂੰ ਕਾਰੋਬਾਰ ਕਿਹਾ ਜਾਣ ਲੱਗ ਪਿਆ। ਬੇੜਾ ਗਰਕ ਹੋਈ ਸੋਚ ਦਾ ਇਸ ਤੋਂ ਵੱਡਾ ਨਮੂਨਾ ਕਿਹੜਾ? ਜਿਹੜੀਆਂ ਗੱਲਾਂ ਨੂੰ ਅਸੀਂ ਕਦੇ ਅਣਖ ਦੀਆਂ ਪ੍ਰਤੀਕ ਮੰਨਦੇ ਸੀ ਤੇ ਕਹਿੰਦੇ ਸੀ ਵੀ ਆਹ ਗੱਲਾਂ ਬਦਨਾਮੀ ਦੀਆਂ ਪ੍ਰਤੀਕ ਆ, ਬਦਨਾਮੀ ਵਾਲੀਆਂ ਅਣਖ ਦੀਆਂ ਪ੍ਰਤੀਕ ਬਣ ਗਈਆਂ ਤੇ ਅਣਖ ਦੀਆਂ ਪ੍ਰਤੀਕ ਗੱਲਾਂ ਜਿਹੜੀਆਂ ਉਹ ਇਸ ਵੇਲੇ ਕਮਜ਼ੋਰੀ ਦੀ ਨਿਸ਼ਾਨੀ ਮੰਨਣ ਲੱਗ ਪਏ ਵੀ ਯਾਰ ਇਹ ਤਾਂ ਇਸ ਵੇਲੇ ਨਾ ਕੋਈ ਹੈ ਹੀ ਨਹੀਂ, ਇਹਦੀ ਸੋਚ ਨਹੀਂ ਵੱਡੀ, ਇਹ ਤਾਂ ਜੀ ਬੋਲਡ ਨਹੀਂ ਹੈਗਾ, ਇਹ ਮਾਡਰਨ ਨਹੀਂ ਹੈਗਾ। ਮਾਡਰਨਤਾ ਦੇ ਨਾਂ ਦੇ ਉੱਤੇ, ਬੋਲਡ ਹੋਣ ਦੇ ਨਾਂ ਦੇ ਉੱਤੇ, ਆਧੁਨਿਕ ਹੋਣ ਦੇ ਨਾਂ ਦੇ ਉੱਤੇ ਲੀੜੇ ਮੁਕਤ ਹੋ ਰਹੀਆਂ ਪੰਜਾਬਣਾਂ, ਨੰਗੀਆਂ ਹੋ ਰਹੀਆਂ ਪੰਜਾਬਣਾਂ, ਅੱਯਾਸ਼ੀ ਵਾਸਤੇ ਆਵਾਜ਼ਾਂ ਮਾਰ ਰਹੀਆਂ ਪੰਜਾਬਣਾਂ, ਭਾਵੇਂ ਉਹ ਕੁੱਲ ਪੰਜਾਬਣਾਂ ਦਾ 1% ਹਿੱਸਾ ਹੋਣ ਤੇ ਕੁੱਲ ਪੰਜਾਬਣਾਂ ਦਾ ਭਾਵੇਂ 10% ਹਿੱਸਾ ਹੋਣ। ਇਸ ਗੱਲ ਦੇ ਉੱਤੇ ਦੁੱਖ ਹੁੰਦਾ ਕਿ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਹਾਂ। ਕਿੰਨੀਆਂ ਹੀ ਇਸ ਵੇਲੇ ਵੈਬਸਾਈਟ ਆ, ਕਿੰਨੀਆਂ ਹੀ ਇਸ ਵੇਲੇ ਐਪਸ ਆ ਜਿਨ੍ਹਾਂ ਦੇ ਉੱਤੇ ਇਹ ਲਿਖਿਆ ਹੁੰਦਾ ਜੀ ਕਿ ਫਲਾਣੀ ਆ ਜਿਹੜੀ ਅੱਜ ਕੱਲ੍ਹ ਫੋਟੋ ਨਾਲ ਦਿੰਦੀਆਂ, ਬੰਦੇ ਵੀ ਨਾਲ ਫੋਟੋ ਦਿੰਦੇ ਆ। ਮਤਲਬ ਪੈਸਾ ਕਮਾਉਣਾ ਤੇ ਪੈਸਾ ਹੀ ਕਮਾਉਣਾ ਬਸ, ਤੇ ਫੋਲੋਅਰ ਵਧਾਉਣੇ ਸਾਡੇ ਲਈ ਇੱਜ਼ਤ ਤੋਂ ਵੱਧ ਜ਼ਰੂਰੀ ਕਿਵੇਂ ਹੋ ਗਏ ਆ? ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਜਿਹੜੀਆਂ ਤਾਂ ਦੇਹ ਵਪਾਰ ਦਾ ਧੰਦਾ ਕਰਦੀਆਂ ਔਰਤਾਂ, ਉਹਨਾਂ ਦਾ ਸਾਨੂੰ ਪਤਾ ਵੀ ਭਾਈ ਇਹ ਫਲਾਣੇ ਟਿਕਾਣੇ ਦੇ ਉੱਤੇ ਆਹ ਕੁਝ ਕਰਦੀਆਂ।
ਪਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਦੇਹ ਵਪਾਰ, ਡਿਜੀਟਲ ਦੇਹ ਵਪਾਰ ਹੁੰਦਾ, ਉਹਦੇ ਬਾਰੇ ਆਪਾਂ ਕੀ ਕਹੀਏ? ਮਤਲਬ ਇਹ ਆ ਕਿ ਇਹਨਾਂ ਕੁੜੀਆਂ ਚਿੜੀਆਂ ਜਿਹੜੀਆਂ ਕਿ ਸੈਂਕੜੇ ਹੋਣ, ਹਜ਼ਾਰਾਂ ਹੋਣ, ਲੱਖਾਂ ਹੋਣ, ਇਹਨਾਂ ਦੇ ਮਾਂ-ਬਾਪ ਵੀ ਹੈਗੇ ਆ, ਇਹਨਾਂ ਦਾ ਦਾਇਰਾ ਵੀ ਹੋਊਗਾ, ਦੋਸਤ ਮਿੱਤਰ ਵੀ ਹੈਗੇ ਆ, ਮਤਲਬ ਸਾਰੇ ਹੀ ਇਸ ਵੇਲੇ ਝੰਡੀ ਵਾਲੇ ਆ, ਸਾਰੇ ਇਹਦਾ ਮਤਲਬ ਇਹ ਵੀ ਗਰਕੇ ਹੋਏ ਆ। ਕਦੇ ਜਿਹੜੀਆਂ ਅੱਜ ਕੱਲ ਮੈਂ ਹੁਣ ਕੀ ਕਵਾਂ ਵੀ ਕੌਰ ਨਾਂ ਵੀ ਲਿਖਿਆ ਕਈਆਂ ਦੇ ਪਿੱਛੇ, ਕਈ ਬੰਦਿਆਂ ਦੇ ਪਿੱਛੇ ਸਿੰਘ ਵੀ ਲਿਖਿਆ, ਕਈ ਕੁਮਾਰ ਵਾਲੇ ਵੀ ਆ, ਕਈ ਹੋਰ ਵਾਲੇ ਵੀ ਆ, ਪਰ ਜਿਨ੍ਹਾਂ ਨੇ ਆਪਣੇ ਮੂੰਹ ਦੇ ਵਿੱਚੋਂ ਗੰਦ ਬਕਣਾ, ਜਿਨ੍ਹਾਂ ਨੇ ਫੋਲੋਅਰ ਵਧਾਉਣ ਦੇ ਵਾਸਤੇ ਕਦੇ ਕੁਛ ਕਹਿਣਾ ਕਦੇ ਕੁਛ ਕਹਿਣਾ, ਜਿਨ੍ਹਾਂ ਨੇ ਅੱਯਾਸ਼ੀ ਵਾਸਤੇ ਆਵਾਜ਼ਾਂ ਮਾਰਨੀਆਂ, ਜਿਨ੍ਹਾਂ ਨੇ ਸਾਰੀ ਉਮਰ ਲੁੱਚ-ਕੁੜਚ ਕਰਨਾ, ਸਾਰੀ ਦਿਹਾੜੀ ਉਹਨਾਂ ਦੇ ਵੱਲੋਂ ਇਹ ਪੋਸਟਾਂ ਪਾਈਆਂ ਜਾਂਦੀਆਂ, ਕਿ ਉਹਨਾਂ ਦੇ ਮਾਂ-ਬਾਪ ਇਹ ਵਹਿੰਦੇ ਨਹੀਂ ਹੋਣੇ ਵੀ ਭਾਈ ਅਸੀਂ ਕਿਹੜੇ ਪਾਸੇ ਨੂੰ ਸਾਡੀ ਧੀ ਤੁਰੀ ਹੋਈ ਆ, ਸਾਡਾ ਪੁੱਤ ਕਿਹੜੇ ਪਾਸੇ ਨੂੰ ਤੁਰਿਆ ਹੋਇਆ? ਪਤਾ ਸਾਰਾ ਕੁਝ ਹੁੰਦਾ। ਜੇ ਅੱਜ ਮੈਂ ਕੋਈ ਗਲਤ ਵੀਡੀਓ ਬਣਾਵਾਂ ਤੇ ਘੁੰਮਦੀ ਫਿਰਦੀ ਮੇਰੀਆਂ ਸਾਰੀਆਂ ਰਿਸ਼ਤੇਦਾਰੀਆਂ ਤੱਕ ਅੱਜ ਨਹੀਂ ਤਾਂ ਹਫ਼ਤੇ ਤੱਕ ਪਹੁੰਚ ਜੂਗੀ। ਕੀ ਇਹਨਾਂ ਦੀਆਂ ਵੀਡੀਓ ਜਿਹੜੀਆਂ ਉਹ ਵੱਖ-ਵੱਖ ਥਾਵਾਂ ਤੇ ਘੁੰਮਦੀਆਂ ਨਹੀਂ ਹੋਣਗੀਆਂ? ਸੋ ਇਹ ਵੀ ਪੰਜਾਬਣਾਂ ਨੇ ਜਿਹੜੀਆਂ ਖੁਦ ਨੂੰ ਪੰਜਾਬਣਾਂ ਕਹਿੰਦੀਆਂ, ਜਿਹੜੇ ਖੁਦ ਨੂੰ ਪੰਜਾਬੀ ਕਹਿੰਦੇ ਉਹ ਬੰਦੇ ਵੀ ਗਲਤ ਜਿਹੜੇ ਗਲਤ ਕੰਮ ਕਰਦੇ ਆ। ਪਰ ਜਿਹੜੀਆਂ ਇਹ ਪੰਜਾਬਣਾਂ ਨੇ ਜਿਹੜੀਆਂ ਕਹਿੰਦੀਆਂ ਜੀ ਕਿ ਮੇਰੇ ਇੰਨੇ ਮਿਲੀਅਨ ਫੋਲੋਅਰ ਹੋ ਗਏ, ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਮਤਲਬ ਇਹ ਹੋ ਗਿਆ ਕਿ ਇਕੱਲੇ ਫੋਲੋਅਰ ਜ਼ਰੂਰੀ ਆ, ਇੱਜ਼ਤ ਦੀ ਕੋਈ ਲੋੜ ਨਹੀਂ। ਇੱਜ਼ਤ ਇਹਨਾਂ ਦੀ ਨਜ਼ਰ ਦੇ ਵਿੱਚ ਵੱਧਦੀ ਘਟਦੀ ਰਹਿੰਦੀ ਆ, ਇਹਨਾਂ ਨੂੰ ਇਹਨਾਂ ਵਰਗੇ ਮਿਲ ਹੀ ਜਾਂਦੇ ਆ ਤੇ ਉਹ ਪ੍ਰਭਾਵ ਕੀ ਸਿਰਜਦੇ ਆ। ਅੱਜ ਕੱਲ ਮੰਡੀ ਦਾ ਹਿੱਸਾ ਬਣਿਆ ਵੀ ਭਾਈ ਤੁਹਾਨੂੰ ਕਿਹੜੀ ਰਸ਼ੀਅਨ ਕੁੜੀ ਚਾਹੀਦੀ ਆ, ਤੁਹਾਨੂੰ ਪੰਜਾਬਣ ਚਾਹੀਦੀ ਆ, ਤੁਹਾਨੂੰ ਭਾਰਤ ਦੇ ਕਿਸੇ ਹੋਰ ਹਿੱਸੇ ਦੀ ਚਾਹੀਦੀ ਆ। ਤੇ ਜੇਕਰ ਪੰਜਾਬਣਾਂ ਤਨ ਦੀ ਨੁਮਾਇਸ਼ ਦੇ ਵਿੱਚ, ਦੇਹ ਵਪਾਰ ਦੇ ਵਿੱਚ ਇਸ ਤਰੀਕੇ ਨਾਲ ਗਲਤਾਨ ਹੋਣਗੀਆਂ ਤੇ ਸਾਡੇ ਪੰਜਾਬੀਆਂ ਦਾ ਪ੍ਰਭਾਵ ਕੀ ਸਿਰਜਿਆ ਜਾਂਦਾ। ਇੱਕ ਪਾਸੇ ਉਹ ਪੰਜਾਬਣਾਂ ਜਿਹੜੀਆਂ ਕਿ ਸਿਰ ਤੋਂ ਚੁੰਨੀ ਨਹੀਂ ਸੀ ਲਹਿਣ ਦਿੰਦੀਆਂ ਜਾਂ ਕੁਝ ਕੁ ਹਾਲੇ ਵੀ ਹੈਗੀਆਂ, ਉਹ ਪੰਜਾਬਣਾਂ ਜਿਹੜੀਆਂ ਕਿ ਮਾਂ-ਬਾਪ ਦੀ ਇੱਜ਼ਤ ਦਾ ਪੱਤ ਦਾ ਖਿਆਲ ਵੀ ਰੱਖਦੀਆਂ, ਉਹ ਪੰਜਾਬਣਾਂ ਜਿਹੜੀਆਂ ਕਿ ਆਪਣੇ ਖਾਨਦਾਨ ਦਾ ਖਿਆਲ ਰੱਖਦੀਆਂ, ਤੇ ਇਹਨਾਂ ਦੇ ਤਾਂ ਖਾਨਦਾਨ ਦਾ ਵੀ ਹਾਲ ਇਹੋ ਜਿਹਾ ਹੋਣਾ। ਪਤਾ ਨਹੀਂ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਤੇ ਪਤਾ ਨਹੀਂ ਪੰਜਾਬ ਦਾ ਬਣੂਗਾ ਕੀ। ਮੈਨੂੰ ਅਕਸਰ ਕਈ ਵਾਰੀ ਇਹ ਗੱਲ ਕਹਿਣ ਦਾ ਮੌਕਾ ਮਿਲਦਾ ਵੱਖ-ਵੱਖ ਸਟੇਜਾਂ ਦੇ ਉੱਤੇ ਕਿ ਪੰਜਾਬ ਬਰਬਾਦ ਹੋ ਜਾਊਗਾ ਨਹੀਂ, ਪੰਜਾਬ ਜ਼ਿਹਨੀ ਤੌਰ ਦੇ ਉੱਤੇ ਬਰਬਾਦ ਹੋ ਚੁੱਕਿਆ, ਇਹ ਸ਼ਬਦ ਵਰਤਣਾ ਸ਼ੁਰੂ ਕਰ ਗਏ। ਤੁਸੀਂ ਆਪਣੇ ਆਂਢ ਗੁਆਂਢ ਦੇ ਵਿੱਚ ਝਾਤ ਮਾਰ ਕੇ ਦੇਖੋ, ਇੱਥੇ ਮੁੰਡਾ ਗੁਆਂਢ ਦੀ ਕੁੜੀ ਨਾਲ ਕੀ ਚੱਲ ਰਿਹਾ, ਇੱਥੇ ਗੁਆਂਢ ਦੇ ਵਿੱਚ ਗੁਆਂਢੀ ਕੀ ਕਰ ਰਿਹਾ, ਇੱਥੇ ਘਰਾਂ ਦੇ ਵਿੱਚ ਕੀ ਹੋ ਰਿਹਾ। ਜਿਹੜੀ ਗੱਲ ਨੂੰ ਅਸੀਂ ਅੱਖ ਦੀ ਸ਼ਰਮ ਮੰਨਦੇ ਸੀ, ਅੱਜ ਕੱਲ ਉਸ ਗੱਲ ਦਾ ਕਿੱਥੇ ਵਰਤਾਰਾ ਹੈਗਾ, ਅੱਜ ਕੱਲ ਕੌਣ ਇਸ ਗੱਲ ਨੂੰ ਮੰਨਦਾ। ਸੋ ਇਸ ਵੇਲੇ ਜੋ ਕੁਝ ਚੱਲ ਰਿਹਾ, ਸੱਚੀ ਮੁੱਚੀ ਦੁੱਖ ਦਾ ਪ੍ਰਗਟਾਵਾ ਹੁੰਦਾ, ਕਈ ਵਾਰੀ ਦੁੱਖ ਦਾ ਪ੍ਰਗਟਾਵਾ ਕਰਨ ਨੂੰ ਚਿੱਤ ਕਰਦਾ ਵੀ ਸੋਸ਼ਲ ਮੀਡੀਆ ਨੂੰ ਅਸੀਂ ਇੱਕ ਕ੍ਰਾਂਤੀ ਦੇ ਤੌਰ ਤੇ ਮੰਨਦੇ ਹਾਂ, ਪਰ ਆਹ ਜਿਹੜੀਆਂ ਫਰੈਂਡਸ਼ਿਪਾਂ ਕਰ ਲਓ, ਆਜੋ ਜੀ ਇਸ ਥਾਂ ਤੇ ਮਸਤੀ ਮਾਰ ਲਓ, ਇੰਨੇ ਪੈਸਿਆਂ ਦੇ ਵਿੱਚ ਆਹ ਕੁਝ ਹੋਊਗਾ, ਮੇਰੇ ਇੰਨੇ ਫੋਲੋਅਰ ਆ ਤੇ ਮੇਰੇ ਫੋਲੋਅਰ ਆ ਜਿਹੜੇ ਉਹਨੇ ਇਸ ਤਰੀਕੇ ਦੇ ਨਾਲ ਹੁੰਦੇ ਆ, ਤੇ ਜਿਹੜਾ ਸਾਨੂੰ ਰੋਕੂਗਾ, ਜਿਹੜਾ ਸਾਨੂੰ ਟੋਕੂਗਾ, ਉਹਦੀ ਧੀ ਭੈਣ ਕਰ ਦੇਣੀ ਆਪਾਂ। ਸੋ ਪੰਜਾਬ ਜਿਹੜੇ ਰਾਹ ਦੇ ਉੱਤੇ ਤੁਰ ਪਿਆ, ਸੱਚੀ ਮੁੱਚੀ ਇੱਥੇ ਤਾਂ ਇਉਂ ਲੱਗਦਾ ਵੀ ਨਾ ਕੋਈ ਗੁਰੂ ਪੀਰ ਦੀ ਮੰਨਣ ਵਾਲਾ, ਨਾ ਕੋਈ ਦੇਵੀ ਦੇਵਤੇ ਦੀ ਮੰਨਣ ਵਾਲਾ, ਨਾ ਕੋਈ ਹੋਰ ਕਿਸੇ ਧਾਰਮਿਕ ਆਗੂਆਂ ਦੀ ਮੰਨਣ ਵਾਲਾ, ਸਾਰੇ ਆਪੋ ਆਪਣੇ ਦੇ ਵਿੱਚ ਪਏ ਆ ਵੀ ਭਾਈ ਮੇਰਾ ਦਾਇਰਾ ਵੱਡਾ ਹੋ ਜੇ, ਮੇਰਾ ਦਾਇਰਾ ਵੱਡਾ ਹੋ ਜੇ। ਮੇਰੀ ਬੇਨਤੀ ਆ ਲੀੜੇ ਲਾਹੁਣ ਵਾਲੀਆਂ, ਸੋਸ਼ਲ ਮੀਡੀਆ ਦੇ ਉੱਤੇ ਲੀੜੇ ਲਾਹੁਣ ਵਾਲੀਆਂ ਪੰਜਾਬਣਾਂ ਨੂੰ ਮੇਰੀ ਇੱਕ ਬੇਨਤੀ ਆ, ਤੇ ਗੰਦ ਮੂੰਹ ਦੇ ਵਿੱਚੋਂ ਕੱਢਣ ਵਾਲੀਆਂ ਪੰਜਾਬਣਾਂ ਨੂੰ ਬੇਨਤੀ ਆ।
ਤੇ ਇਸ਼ਾਰੇ ਗੰਦੇ ਗੰਦੇ ਕਰਕੇ ਤੇ ਆਪਣੇ ਗੁਪਤ ਅੰਗ ਦਿਖਾਉਣ ਵਾਲੀਆਂ ਪੰਜਾਬਣਾਂ ਨੂੰ ਬੇਨਤੀ ਆ ਵੀ ਤੁਸੀਂ ਮਾੜਾ ਮੋਟਾ, ਤੁਹਾਡੇ ਤਾਂ ਕਿਰਦਾਰ ਕੋਈ ਹੈ ਨਹੀਂ, ਪਰ ਪੰਜਾਬ ਦਾ ਕਿਰਦਾਰ ਤਾਂ ਹੈ, ਪੰਜਾਬ ਦਾ ਕੋਈ ਸੱਭਿਆਚਾਰ ਤਾਂ ਹੈ। ਜਦੋਂ ਪੰਜਾਬਣ ਸ਼ਬਦ ਆ ਗਿਆ, ਤੁਸੀਂ ਮਗਰ ਕੌਰ ਵੀ ਲਾ ਲਿਆ, ਬੰਦਿਆਂ ਦੇ ਜਦੋਂ ਮਗਰ ਸਿੰਘ ਲਾ ਲਿਆ, ਤੇ ਫਿਰ ਮੇਰਾ ਖਿਆਲ ਆ ਵੀ ਸਾਰੀ ਦੁਨੀਆ ਇੱਕ ਪਾਸੇ, ਤੁਸੀਂ ਇੱਕ ਪਾਸੇ ਹੁੰਨੇ ਕਿਰਦਾਰ ਦੇ ਪੱਖ ਤੋਂ। ਪਰ ਜੋ ਕੁਝ ਇਸ ਵੇਲੇ ਚੱਲ ਰਿਹਾ, ਸੱਚੀ ਮੁੱਚੀ ਦੁੱਖ ਹੁੰਦਾ ਇਸ ਗੱਲ ਦੇ ਉੱਤੇ। ਤੁਹਾਡੇ ਨਾਲ ਫੋਲੋਅਰ ਨਹੀਂ ਜਾਣੇ, ਇਹ ਫੋਲੋਅਰ ਫੂਲਵਰ ਤਾਂ ਇੱਥੇ ਕਹਿਣ ਦੀਆਂ ਗੱਲਾਂ। ਤੇ ਜਿਹੜੇ ਮੀਡੀਆ ਅਦਾਰੇ ਤੇ ਜਿਹੜੇ ਵੈਬਸਾਈਟਾਂ ਵਾਲੇ ਰੁਪਈਏ ਕਮਾਉਣ ਦੀ ਖਾਤਰ ਦੇਹ ਵਪਾਰ ਦਾ ਅੱਡਾ ਬਣਾ ਰਹੇ ਸਭ ਕੁਝ ਨੂੰ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਵੀ ਭਾਈ ਯਾਰ ਤੁਸੀਂ ਵੀ ਮਾੜੀ ਮੋਟੀ ਕੋਈ ਸ਼ਰਮ ਕਰ ਲਓ। ਤੇ ਪੰਜਾਬੀਆਂ ਦੇ ਉਸ ਟੋਲੇ ਨੂੰ ਵੀ ਮੇਰੀ ਬੇਨਤੀ ਆ ਜਿਹੜਾ ਕਿ ਰਾਇਆਂ ਦਿੰਦਾ ਰਹਿੰਦਾ ਤੇ ਕਹਿੰਦਾ ਵੀ ਧੱਕੜ ਯਾਰ ਇਦਾਂ ਹੀ ਹੁੰਦੇ ਆ ਤੇ ਫਲਾਣੇ ਐਂ ਕਰਦੇ ਆ। ਫੇਕ ਆਈਡੀਆਂ ਬਣਾ ਕੇ ਚਵਲਾਂ ਮਾਰਨ ਦੇ ਨਾਲੋਂ ਜ਼ਰੂਰੀ ਇਹ ਆ ਕਿ ਆਪਾਂ ਆਪਦੇ ਫਰਜ਼ਾਂ ਨੂੰ ਨਿਭਾਈਏ। ਆਪਾਂ ਪੰਜਾਬ ਵਾਸੀ ਹਾਂ, ਇੱਕ ਬ੍ਰਾਂਡ ਦੇ ਵਿੱਚ ਰਹਿਣ ਵਾਲੇ ਆ। ਇਹ ਪੰਜਾਬੀ ਇੱਕ ਬ੍ਰਾਂਡ ਐਂਬੈਸਡਰ ਦੇ ਤੌਰ ਦੇ ਉੱਤੇ ਮੈਂ ਹਮੇਸ਼ਾ ਗੱਲ ਕਹਿਣਾ ਹੁੰਨਾ, ਭਾਵੇਂ ਇਹ ਜਾ ਕੇ ਉਧਰ ਸ਼ੈਰੇਡਨ ਪਲਾਜ਼ਾ ਦੇ ਵੱਲ ਕੁੜੀਆਂ ਜਾਂ ਮੁੰਡੇ ਗਲਤ ਕਰਨ, ਤੇ ਭਾਵੇਂ ਇੱਥੇ 3B2 ਦੇ ਵਿੱਚ ਕਰਨ, ਤੇ ਭਾਵੇਂ ਜਲੰਧਰ ਦੇ ਬੱਸ ਅੱਡੇ ਦੇ ਵਿੱਚ ਅੱਧੀ ਰਾਤ ਨੂੰ ਕੁੜੀਆਂ ਗਲਤ ਕੁਝ ਕਰਨ, ਤੇ ਭਾਵੇਂ ਮੁੰਡੇ ਗਲਤ ਕੁਝ ਕਰਨ, ਤੁਸੀਂ ਪੰਜਾਬ ਦਾ ਬ੍ਰਾਂਡ ਵਿਗਾੜ ਰਹੇ ਹੋ, ਤੁਸੀਂ ਪੰਜਾਬ ਦੀ ਝੋਲੀ ਦੇ ਵਿੱਚ ਲਾਹਣਤਾਂ ਪਵਾ ਰਹੇ ਹੋ। ਦੁਨੀਆ ਭਰ ਦੇ ਵਿੱਚ ਇਹ ਪ੍ਰਭਾਵ ਜਾਂਦਾ ਵੀ ਆਪਾਂ ਇਸੇ ਕੰਮ ਵਾਲੇ ਹੁੰਨੇ ਆ, ਆਪਾਂ ਕੋਈ ਰਸ਼ੀਅਨ ਨਹੀਂ ਗੇ, ਆਪਾਂ ਕੋਈ ਰਸ਼ੀਆ ਦੀਆਂ ਕੁੜੀਆਂ ਵਾਲੇ ਨਹੀਂ ਗੇ, ਆਪਾਂ ਕੋਈ ਥਾਈਲੈਂਡ ਵਾਲੇ ਨਹੀਂ ਗੇ। ਥਾਈਲੈਂਡ ਨਹੀਂ ਗਾ, ਪੰਜਾਬ ਆ। ਪਰ ਪੰਜਾਬ ਦੇ ਵਿੱਚ ਥਾਂ ਥਾਂ ਤੇ ਦੇਹ ਵਪਾਰ ਦੇ ਅੱਡੇ। ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਯਾਰ ਚੱਲੀ ਕੀ ਜਾਂਦਾ। ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ, ਜਿਹੋ ਜਿਹੇ ਸੁਣਨ ਵਾਲੇ ਉਹੋ ਜਿਹੇ ਬੋਲਣ ਵਾਲੇ, ਜਿਹੋ ਜਿਹੇ ਕਮੈਂਟ ਕਰਤਾ ਉਹੋ ਜਿਹੇ ਬੋਲਣ ਵਾਲੇ ਆ। ਸੋ ਸਾਰਾ ਇਸ ਵੇਲੇ ਵਰਤਾਰਾ ਜਿਹਾ ਵਿਗੜਿਆ ਪਿਆ। ਸੋ ਬੇਨਤੀ ਹੈ ਭਾਈ, ਜੇਕਰ ਤੁਹਾਡੇ ਕੋਲੇ ਕਿਸੇ ਦੀ ਵੀ ਕੋਈ ਗੰਦੀ ਮੰਦੀ ਵੀਡੀਓ ਆਉਂਦੀ ਆ, ਉਹਨੂੰ ਲਾਈਕ ਨਾ ਕਰੋ, ਉਹਨੂੰ ਸ਼ੇਅਰ ਨਾ ਕਰੋ, ਤੁਹਾਨੂੰ ਪਿੱਟਣੇ ਪੈ ਜਾਣੇ ਆ, ਇਹ ਗੱਲ ਦੀ ਪੱਕੀ ਗਰੰਟੀ ਆ। ਕੋਈ ਪਤਾ ਨਹੀਂ ਉਹਦੇ ਪਿੱਛੇ ਕਿਹੜੀ ਸਾਜ਼ਿਸ਼ ਹੋਵੇ। ਅੱਜ ਕੱਲ ਤਾਂ ਖੁਦ ਨੰਗੇ ਹੋ ਕੇ ਵੀਡੀਓ ਕਾਲ ਦੇ ਉੱਤੇ ਦੂਜੇ ਨੂੰ ਉਕਸਾ ਕੇ ਉਹਦੇ ਕੱਪੜੇ ਲੁਹਾ ਕੇ ਤੇ ਉਹਦੀ ਕਾਲ ਰਿਕਾਰਡ ਕਰਨ ਦਾ ਰਿਵਾਜ ਆ। ਫਿਰ ਜੋ ਕਹਿੰਦੇ ਹੁੰਦੇ ਕਿ ਭਾਈ ਪੁਲਿਸ ਸਾਡੀ ਮਦਦ ਨਹੀਂ ਕਰਦੀ, ਤੇ ਤੁਸੀਂ ਲੱਛਣ ਇਹੋ ਜਿਹੇ ਕਰਦੇ ਹੀ ਕਿਉਂ ਆ? ਤੁਸੀਂ ਆਪ ਇਹੋ ਜਿਹੀਆਂ ਹਰਕਤਾਂ ਕਿਉਂ ਕਰਦੇ ਆ? ਆਪਦੇ ਤੇ ਕਾਬੂ ਰੱਖਣਾ ਸ਼ੁਰੂ ਕਰੀਏ, ਘੱਟ ਖਾ ਕੇ ਇੱਜ਼ਤਦਾਰ ਤਰੀਕੇ ਨਾਲ ਜਿਉਣਾ ਸ਼ੁਰੂ ਕਰੀਏ। ਤੇ ਜਿਹੜੇ ਫੋਲੋਅਰ ਵਧਾਉਣ ਵਾਲੀਆਂ ਇਹ ਅਖੌਤੀ ਪੰਜਾਬਣਾਂ, ਲਾਹਣਤੀ ਜਿਹੜੀਆਂ ਬੀਬੀਆਂ ਜਾਂ ਬੰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਵੀ ਮਾੜਾ ਮੋਟਾ ਕੁਝ ਨਾ ਕੁਝ ਸੋਚੋ, ਇਹਨਾਂ ਫੋਲੋਅਰਾਂ ਦੇ ਨਾਲ ਨਹੀਂ ਜਾਣਾ। ਜੇ ਤੁਹਾਡੇ ਮਾਂ-ਬਾਪ ਦੀ ਵੀ ਗੈਰਤ ਜਿਉਂਦੀ ਆ, ਚਾਹੀਦਾ ਹੈ ਕਿ ਦੋ ਦੋ ਚਪੇੜਾਂ ਤੁਹਾਡੇ ਵੱਜਣ ਤੇ ਉਹ ਇਹ ਗੱਲ ਕਹਿਣ ਕਿ ਤੁਸੀਂ ਸਾਡੇ ਟੱਬਰ ਦੇ ਸਿਰ ਦੇ ਵਿੱਚ ਸੁਆਹ ਪਵਾਈ ਆ। ਪਰ ਪਤਾ ਨਹੀਂ ਉਹ ਵੀ ਵਿੱਚੇ ਨੱਚੀ ਟੱਪੀ ਜਾਂਦੇ ਆ। ਅੱਜ ਕੱਲ ਫੋਲੋਅਰ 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 ਹੀ ਆ, ਇੱਜ਼ਤ ਉਜ਼ਤ ਤਾਂ ਹੈ ਨਹੀਂਗੀ। ਮੈਂ ਜਿਹੜੇ ਵੀ ਲੋਕ ਚੰਗੇ ਕੰਟੈਂਟ ਪੇਸ਼ ਕਰਦੇ ਆ, ਜਿਹੜੇ ਵੀ ਲੋਕ ਚੰਗੇ ਤਰੀਕੇ ਨਾਲ ਆਪਣੇ ਵਿਚਾਰ ਪੇਸ਼ ਕਰਦੇ ਆ, ਜਿਹੜੇ ਲੋਕ ਅਣਖੀ ਆ ਤੇ ਸ਼ਬਦ ਦੀ ਮਰਿਆਦਾ ਨੂੰ ਸਮਝਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ, ਕਦਰ ਕਰਦਾ ਹਮੇਸ਼ਾ ਹੀ ਵੀ ਉਹਨਾਂ ਤੋਂ ਮੈਂ ਵੀ ਕੁਝ ਨਾ ਕੁਝ ਸਿੱਖਾਂ। ਪਰ ਜਿਹੜੇ ਲਾਹਣਤੀ ਜਿਹੇ ਲੋਕ ਕਦੇ ਕਦਾਈ ਐਂ ਕਰਦੇ ਕਰਦੇ ਮੂਹਰੇ ਆ ਜਾਂਦੇ ਆ ਤੇ ਗੰਦਮੰਦ ਦੀ ਪੇਸ਼ਕਾਰੀ ਕਰਦੇ ਆ, ਸੱਚੀ ਮੁੱਚੀ ਦੁੱਖ ਬਹੁਤ ਹੁੰਦਾ ਉਦੋਂ।